ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ। ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਖੁਸ਼ੀਆਂ ਦਾ ਦਿਨ ਆਇਆ, ਅੱਜ ਰੱਜ ਰੱਜ ਪਾਓ ਲੋਹੜੀ। ਖੁਸ਼ੀਆਂ ਦਾ ਦਿਨ ਆਇਆ, ਅੱਜ ਰੱਜ ਰੱਜ ਪਾਓ ਲੋਹੜੀ।
ਖੁਸ਼ੀਆਂ ਦਾ ਦਿਨ ਆਇਆ, ਅੱਜ ਰੱਜ ਰੱਜ ਪਾਓ ਲੋਹੜੀ।
ਮੋਹ ਧੀਆਂ ਦਾ ਵਿਸਾਰੋ ਨਾ।
ਕੀ ਫਤਿਹ। ਸਮੂਹ ਕਾਹਨੂੰਵਾਨ ਦੇ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਲੋਹੜੀ ਅਤੇ ਮਾਘੀ ਦੀ ਲੱਖ ਲੱਖ ਵਧਾਈ ਹੋਵੇ। ਤੇ ਮੈਂ ਇਹੋ ਅਪੀਲ ਕਰਦਾ ਇਲਾਕਾ ਨਿਵਾਸੀਆਂ ਨੂੰ ਵੀ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਦੂਰ ਰੱਖਿਆ ਜਾਵੇ, ਤਾਂ ਜੋ ਉਹਨਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਵਾ। ਤੇ ਬੱਚਿਆਂ ਦੇ ਹੋਰ ਵੀ ਜਿਹੜੇ ਮੋਟਰਸਾਈਕਲ, ਸਕੂਟਰ, ਕਾਰਾਂ ਤੇ ਜਾਂਦੇ, ਕਾਰਾਂ ਵਾਲਿਆਂ ਨੂੰ ਬਚਤ ਹੋ ਜਾਂਦੀ, ਬੱਚਿਆਂ ਨੂੰ, ਛੋਟੇ ਬੱਚਿਆਂ ਵਾਸਤੇ ਜ਼ਿਆਦਾ ਨੁਕਸਾਨ ਹੈਗਾ। ਤੇ ਬੱਚਿਆਂ ਨੂੰ ਵੱਧ ਤੋਂ ਵੱਧ ਚਾਈਨਾ ਡੋਰ ਤੋਂ ਦੂਰ ਰੱਖਿਆ ਜਾਵੇ, ਬਾਕੀ ਲੋਹੜੀ ਦੀ ਖੁਸ਼ੀ ਜਿਹੜੀ ਮਨਾਈ ਜਾਵੇ। ਤੇ ਬਸ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਇਲਾਕਾ ਨਿਵਾਸੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।